ਮੀਡੀਆ ਤੋਂ ਆ, ਛੱਡ ਦੋ ਸਰ।
ਕਾਹਦੀ ਫੋਟੋ ਖਿੱਚਣ ਰਹੇ ਹੋ? ਕਾਹਦੇ ਸੰਬੰਧ ਫੋਟੋ ਖਿੱਚਣ ਰਹੇ ਹੋ? ਇਹ ਕੌਣ ਭਲਾ?
ਉਹ ਜਿਹੜੇ ਮਰਜ਼ੀ ਹੋਣ, ਤੁਸੀਂ ਹੱਥ ਘੜੀ ਲਾਈ, ਤੁਸੀਂ ਉਹਨਾਂ ਨੂੰ ਫੜਿਆ ਹੈ? ਮੈਨੂੰ ਦੱਸੋ।
ਆਹੋ ਹੀ ਫੜਿਆ।
ਕਿੱਥੇ ਫੜਿਆ? ਉਹ ਵੇਖੋ ਜਾਣ ਦੇ, ਕਿੱਥੇ ਫੜਿਆ?
ਉਹ ਵੇਖ।
ਅੱਛਾ, ਚਲੋ।
ਫੜਿਆ ਨਾ, ਉਹ ਬੜਾ ਵੀ ਨਾਲ।
ਆ ਵੇਖ ਲਵੋ ਹਾਲ ਪੰਜਾਬ ਪੁਲਿਸ ਦੇ। ਦੱਸ ਦਈਏ ਕਿ ਪੇਸ਼ੀ ਦੌਰਾਨ ਦੋਸ਼ੀਆਂ ਨੂੰ ਖੁੱਲਾ ਛੱਡੀ ਆਰਾਮ ਨਾਲ ਲੈ ਜਾ ਰਹੀ ਪੁਲਿਸ ਦੀ ਵੀਡੀਓ ਹੋ ਰਹੀ ਹੈ ਵਾਇਰਲ। ਅਜਿਹੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ ਜਿਸ ਕਾਰਨ ਪੰਜਾਬ ਪੁਲਿਸ ਤੇ ਦੁਬਾਰਾ ਮੁੜ ਤੋਂ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਹਨ। ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਆ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਤਸਵੀਰਾਂ ਅੰਮ੍ਰਿਤਸਰ ਦੀਆਂ ਕਚਹਿਰੀ ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਕਿ ਦੋਸ਼ੀਆਂ ਨੂੰ ਪੇਸ਼ੀ ਲਈ ਲਿਆਂਦਾ ਜਾਂਦਾ ਹੈ। ਉਸ ਤੋਂ ਬਾਅਦ ਪੇਸ਼ੀ ਤੋਂ ਬਾਅਦ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਵੇਂ ਪੁਲਿਸ ਆਰਾਮ ਦੇ ਨਾਲ ਆਪਣੇ ਹੱਥ 'ਚ ਹਿਲਾਉਂਦੀ ਨਜ਼ਰ ਆ ਰਹੀ ਹੈ ਤੇ ਦੋਸ਼ੀ ਨੂੰ ਰੱਬ ਆਸਰੇ ਛੱਡਿਆ ਹੋਇਆ ਹੈ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ ਕਿਵੇਂ ਦੋਸ਼ੀ ਮਸਤ ਮਲੰਗ ਹੋ ਕੇ ਚੱਲ ਰਿਹਾ ਹੈ ਤੇ ਪੁਲਿਸ ਵੀ ਆਰਾਮ ਦੇ ਨਾਲ ਆਪਣੇ। ਪਰ ਅਜਿਹੇ 'ਚ ਅਜਿਹਾ ਵੀ ਹੋ ਸਕਦਾ ਹੈ ਕਿ ਕੋਈ ਅਣਹੋਣੀ ਹੋ ਸਕਦੀ ਹੈ, ਅਣਸੁਖਾਵੀ ਘਟਨਾ ਹੋ ਸਕਦੀ ਹੈ ਜਾਂ ਫਿਰ ਕੈਦੀ ਵੀ ਭੱਜ ਸਕਦਾ ਹੈ, ਜਿਸ ਦੀ ਜ਼ਿੰਮੇਵਾਰੀ ਕਿਸ ਦੀ ਹੋਵੇਗੀ? ਦੱਸ ਦਈਏ ਕਿ ਕਈ ਵਾਰ ਅਜਿਹਾ ਵੀ ਹੋ ਚੁੱਕਿਆ ਹੈ ਕਿ ਪੁਲਿਸ ਮੁਲਾਜ਼ਮ ਦੇ ਹੱਥੋਂ ਵੀ ਜਿਹੜੇ ਕੈਦੀ ਨੇ ਉਹ ਫਰਾਰ ਹੁੰਦੇ ਨਜ਼ਰ ਆਉਂਦੇ ਨੇ ਤੇ ਤਸਵੀਰਾਂ ਵੀ ਹੁਣ ਵੱਡੇ ਵੱਡੇ ਸਵਾਲ ਖੜੇ ਕਰਦੀਆਂ ਨਜ਼ਰ ਆ ਰਹੀਆਂ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅੰਤ 'ਚ ਪ੍ਰਤੀਕਿਰਿਆ ਤੁਸੀਂ ਵੀ ਜ਼ਰੂਰ ਦੱਸਣੀ ਹੈ ਕਿ ਇਸ ਵੀਡੀਓ ਨੂੰ ਵੇਖ ਕੇ ਤੁਸੀਂ ਕੀ ਪ੍ਰਤੀਕਿਰਿਆ ਦਿੰਦੇ ਹੋ। ਪੰਜਾਬ ਪੁਲਿਸ ਤੇ ਮੁੜ ਤੋਂ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਨੇ ਤੇ ਹੋਰ ਖਬਰਾਂ ਦੇ ਲਈ ਬਣੇ ਰਹੋ Live Bharat ਦੇ ਨਾਲ। ਆਹ ਵੇਖ ਲਵੋ ਹਾਲ ਪੰਜਾਬ ਪੁਲਿਸ ਦੇ। ਦੱਸ ਦਈਏ ਕਿ ਪੇਸ਼ੀ ਦੌਰਾਨ ਦੋਸ਼ੀਆਂ ਨੂੰ ਖੁੱਲਾ ਛੱਡੀ ਆਰਾਮ ਨਾਲ ਲੈ ਜਾ ਰਹੀ ਪੁਲਿਸ ਦੀ ਵੀਡੀਓ ਹੋ ਰਹੀ ਹੈ ਵਾਇਰਲ। ਅਜਿਹੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ ਜਿਸ ਕਾਰਨ ਪੰਜਾਬ ਪੁਲਿਸ ਤੇ ਦੁਬਾਰਾ ਮੁੜ ਤੋਂ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਹਨ। ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਆ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਤਸਵੀਰਾਂ ਅੰਮ੍ਰਿਤਸਰ ਦੀਆਂ ਕਚਹਿਰੀ ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਕਿ ਦੋਸ਼ੀਆਂ ਨੂੰ ਪੇਸ਼ੀ ਲਈ ਲਿਆਂਦਾ ਜਾਂਦਾ ਹੈ। ਉਸ ਤੋਂ ਬਾਅਦ ਪੇਸ਼ੀ ਤੋਂ ਬਾਅਦ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਵੇਂ ਪੁਲਿਸ ਆਰਾਮ ਦੇ ਨਾਲ ਆਪਣੇ ਹੱਥ 'ਚ ਹਿਲਾਉਂਦੀ ਨਜ਼ਰ ਆ ਰਹੀ ਹੈ ਤੇ ਦੋਸ਼ੀ ਨੂੰ ਰੱਬ ਆਸਰੇ ਛੱਡਿਆ ਹੋਇਆ ਹੈ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ ਕਿਵੇਂ ਦੋਸ਼ੀ ਮਸਤ ਮਲੰਗ ਹੋ ਕੇ ਚੱਲ ਰਿਹਾ ਹੈ ਤੇ ਪੁਲਿਸ ਵੀ ਆਰਾਮ ਦੇ ਨਾਲ ਆਪਣੇ। ਪਰ ਅਜਿਹੇ 'ਚ ਅਜਿਹਾ ਵੀ ਹੋ ਸਕਦਾ ਹੈ ਕਿ ਕੋਈ ਅਣਹੋਣੀ ਹੋ ਸਕਦੀ ਹੈ, ਅਣਸੁਖਾਵੀ ਘਟਨਾ ਹੋ ਸਕਦੀ ਹੈ ਜਾਂ ਫਿਰ ਕੈਦੀ ਵੀ ਭੱਜ ਸਕਦਾ ਹੈ, ਜਿਸ ਦੀ ਜ਼ਿੰਮੇਵਾਰੀ ਕਿਸ ਦੀ ਹੋਵੇਗੀ? ਦੱਸ ਦਈਏ ਕਿ ਕਈ ਵਾਰ ਅਜਿਹਾ ਵੀ ਹੋ ਚੁੱਕਿਆ ਹੈ ਕਿ ਪੁਲਿਸ ਮੁਲਾਜ਼ਮ ਦੇ ਹੱਥੋਂ ਵੀ ਜਿਹੜੇ ਕੈਦੀ ਨੇ ਉਹ ਫਰਾਰ ਹੁੰਦੇ ਨਜ਼ਰ ਆਉਂਦੇ ਨੇ ਤੇ ਤਸਵੀਰਾਂ ਵੀ ਹੁਣ ਵੱਡੇ ਵੱਡੇ ਸਵਾਲ ਖੜੇ ਕਰਦੀਆਂ ਨਜ਼ਰ ਆ ਰਹੀਆਂ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅੰਤ 'ਚ ਪ੍ਰਤੀਕਿਰਿਆ ਤੁਸੀਂ ਵੀ ਜ਼ਰੂਰ ਦੱਸਣੀ ਹੈ ਕਿ ਇਸ ਵੀਡੀਓ ਨੂੰ ਵੇਖ ਕੇ ਤੁਸੀਂ ਕੀ ਪ੍ਰਤੀਕਿਰਿਆ ਦਿੰਦੇ ਹੋ। ਪੰਜਾਬ ਪੁਲਿਸ ਤੇ ਮੁੜ ਤੋਂ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਨੇ ਤੇ ਹੋਰ ਖਬਰਾਂ ਦੇ ਲਈ ਬਣੇ ਰਹੋ Live Bharat ਦੇ ਨਾਲ।